ਗਾਂਧੀ, ਖੜਗੇ ਸਾਹਿਬ, ਕਾਂਗਰਸ ਪਾਰਟੀ, ਅਮਰਿੰਦਰ ਸਿੰਘ ਰਾਜਾ ਵੜਿੰਗ, ਅਮਰਿੰਦਰ ਸਿੰਘ ਰਾਜਾ ਵੜਿੰਗ, ਕਾਂਗਰਸ ਪਾਰਟੀ। ਤੇ ਆਪਣਾ ਸਾਂਝਾ ਹੀ ਆਪਣੀ ਪਾਰਟੀ ਦਾ, ਇਹਦੇ 'ਚ ਕੋਈ ਸੰਗ ਸ਼ਰਮ ਨਹੀਂ। ਮੇਰੀ ਬੇਨਤੀ ਹੈ ਜਿਨ੍ਹਾਂ
ਨਾਲ
ਆ ਜਾ ਯਾਰ, ਕੋਈ ਗੱਲ ਨਹੀਂ।
ਹਾਂਜੀ ਸਰ।
ਅੱਜ ਜਿਹੜੀ ਅਸੀਂ ਇਹ ਸਟੇਟ ਦੀ ਰੈਲੀ ਕਰਨ ਜਾ ਰਹੇ ਹੈਗੇ ਆ 11 ਤਰੀਕ ਨੂੰ।
ਕਿਹੜੀ ਜਗ੍ਹਾ ਜੀ?
ਸੰਗਰੂਰ ਵਿਖੇ, ਅਨਾਜ ਮੰਡੀ ਸੰਗਰੂਰ ਵਿਖੇ। ਉਹਦੇ ਸੰਬੰਧ ਚ ਦੀ ਤਿਆਰੀ ਦੇ ਲਈ ਜ਼ਿਲ੍ਹਾ ਬਠਿੰਡਾ ਦੇ ਪੂਰੇ ਜ਼ਿਲ੍ਹੇ ਦੇ 6 ਹਲਕਿਆਂ ਦੀ ਜਿਹੜੀ ਮੀਟਿੰਗ ਸੀ, ਉਹ ਵਰਕਰਾਂ ਦੀ ਰੱਖੀ। ਤਾਂ ਬੜੀ ਖੁਸ਼ੀ ਹੈ ਕਿ ਦੇਖ ਲਓ ਕਿੱਡੀ ਲਾਮਿਸਾਲ ਜਿਹੜੀ ਮੀਟਿੰਗ ਆ ਉਹ ਹੋਈ ਆ, ਔਰ ਹਰ ਹਲਕੇ ਦੇ ਵਿੱਚੋਂ ਚਾਹੇ ਉਹ ਮੰਡਲ ਪ੍ਰਧਾਨ ਨੇ, ਚਾਹੇ ਬਲਾਕ ਪ੍ਰਧਾਨ ਨੇ, ਚਾਹੇ ਪੀਸੀਸੀ ਦੇ ਮੈਂਬਰ ਨੇ, ਇਹ ਡਿਸਟ੍ਰਿਕਟ ਕਾਂਗਰਸ ਕਮੇਟੀ ਦੇ ਅਹੁਦੇਦਾਰ ਨੇ, ਸਾਬਕਾ ਐਮਐਲਏ ਸਾਹਿਬਾਨ ਨੇ, ਦੋ ਜ਼ਿਲ੍ਹਿਆਂ ਦੇ ਪ੍ਰਧਾਨ, ਸਾਰੇ ਮੀਟਿੰਗ ਦੇ ਵਿੱਚ ਹਾਜ਼ਰ ਹੋਏ ਆ। ਤੇ ਉਹਦੀ ਤਿਆਰੀ ਦੇ ਸੰਬੰਧ ਚ ਅਸੀਂ ਜਿਹੜੀ ਮੀਟਿੰਗ ਇਹ ਕੀਤੀ ਆ, ਔਰ ਬੜਾ ਉਤਸ਼ਾਹ ਜਿਹੜਾ ਉਹ ਨਜ਼ਰ ਆਇਆ ਤੇ ਵੈਰੀ ਹੋਪਫੁਲ ਵੀ ਆਰ ਕਿ ਇੱਥੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਉਸ ਰੈਲੀ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉੱਥੋਂ ਸਾਰੇ ਕਾਂਗਰਸ ਦੇ ਵਰਕਰ ਪਹੁੰਚਣਗੇ।
ਬਠਿੰਡਾ ਦਾ ਕੋਆਰਡੀਨੇਟਰ ਚੁਣਿਆ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਮੈਂ ਤਾਂ ਪਹਿਲਾਂ ਵੀ ਇੱਥੇ ਰਿਹਾ, ਮੈਨੂੰ ਏਆਈਸੀਸੀ ਨੇ ਡਿਊਟੀ ਲਾ ਕੇ ਰੱਖੀ ਆ, ਤੁਸੀਂ ਮਿਲਦੇ ਹੀ ਰਹੇ ਹੈਗੇ ਆ। ਅਸੀਂ ਸੰਗਠਨ ਨੂੰ ਬੜਾ ਮਜ਼ਬੂਤ ਕੀਤਾ, ਪ੍ਰਧਾਨ ਸਾਹਿਬਾਨ ਦੋਏ ਮੇਰੇ ਨਾਲ ਸੀਗੇ ਤੇ ਵੱਖ-ਵੱਖ ਹਲਕਿਆਂ 'ਚ ਵੱਡੇ ਪ੍ਰੋਗਰਾਮ ਵੀ ਅਸੀਂ ਕੀਤੇ ਸੀਗੇ। ਸੋ ਹੁਣ ਵੀ ਮੈਨੂੰ ਜਿਹੜਾ ਹੈਗਾ ਇਸੀ ਕਰਕੇ ਭੇਜਿਆ। ਬੜੇ ਅੱਛੇ ਵਰਕਰ ਆ, ਬੜੇ ਮਿਹਨਤੀ ਆ ਤੇ ਮੈਨੂੰ ਪੂਰੀ ਉਮੀਦ ਆ ਕਿ ਬਾਵਜੂਦ ਗਰਮੀ ਦੇ ਵੀ ਜਿੰਨਾ ਉਤਸ਼ਾਹ ਦਿਖਾਇਆ ਗਿਆ ਤੇ ਮੈਨੂੰ ਇਹ ਲੱਗਦਾ ਕਿ ਪੂਰੇ ਪੰਜਾਬ 'ਚ ਸਭ ਤੋਂ ਪਹਿਲੇ ਨੰਬਰ ਤੇ ਇਹ ਹਲਕੇ ਇਸ ਜ਼ਿਲ੍ਹੇ ਦੇ ਵਿੱਚੋਂ ਜਿਹੜੇ ਹੈਗੇ ਉੱਥੇ ਕਾਂਗਰਸ ਦੇ ਵਰਕਰ ਪਹੁੰਚਣਗੇ।
ਸਰ, ਤੁਹਾਨੂੰ ਬਠਿੰਡੇ ਜ਼ਿਲ੍ਹੇ ਦਾ ਕੋਆਰਡੀਨੇਟਰ ਲਾਇਆ ਗਿਆ, 2027 ਬਹੁਤ ਬਿਲਕੁਲ ਨਜ਼ਦੀਕ ਹੈ, ਉਸ ਦੇ ਵਿਸ਼ੇ ਦੇ ਵਿੱਚ ਤੁਸੀਂ ਕੀ ਤਿਆਰੀਆਂ ਵੇਖ ਰਹੇ ਹੋ?
ਇਹ ਤਿਆਰੀ ਤੇ ਪਹਿਲੀ ਤਾਂ ਗੱਲ ਇਹ ਹੈਗੀ ਹੈ ਕਿ ਜਿਹੜਾ ਇਹ ਏਆਈਸੀਸੀ ਦਾ ਪ੍ਰੋਗਰਾਮ ਆ, ਸਾਡਾ ਸਾਰੇ ਸਾਲ ਦਾ ਹੀ ਪ੍ਰੋਗਰਾਮ ਜਿਹੜਾ ਆਲ ਇੰਡੀਆ ਕਾਂਗਰਸ ਕਮੇਟੀ ਨੇ ਕਾਂਗਰਸ ਦੇ ਵਰਕਰਾਂ ਨੂੰ ਦਿੱਤਾ, ਪੂਰੇ ਦੇਸ਼ 'ਚ ਦਿੱਤਾ, ਉਹਦੇ ਸੰਬੰਧ 'ਚ ਇਹ ਪੰਜਾਬ ਦਾ ਪਹਿਲਾ ਪ੍ਰੋਗਰਾਮ ਆ ਜਿਹੜਾ ਦੇ ਰਹੇ। ਇਹ ਤੋਂ ਬਾਅਦ ਫਿਰ ਜ਼ਿਲ੍ਹਿਆਂ ਦੇ ਪ੍ਰੋਗਰਾਮ ਦੀ, ਡਿਸਟ੍ਰਿਕਟ ਕਾਂਗਰਸ ਕਮੇਟੀਆਂ ਦੇ ਜਿਹੜੇ ਸੰਵਿਧਾਨ ਬਚਾਓ ਰੈਲੀ 'ਚ ਜਿਹੜੀਆਂ ਅਸੀਂ ਰੱਖਣੀਆਂ, ਕਿਉਂਕਿ ਅੱਜ ਬਹੁਤ ਜ਼ਿਆਦਾ ਮਿਸਯੂਜ਼ ਆਫ ਪਾਵਰ, ਚਾਹੇ ਉਹ ਸੈਂਟਰ ਦੀ ਸਰਕਾਰ ਹੈ, ਚਾਹੇ ਉਹ ਪੰਜਾਬ ਦੀ ਸਰਕਾਰ ਹੈ, ਉਹ ਕਰਨ 'ਚ ਲੱਗੀ ਹੈ। ਤੁਸੀਂ ਦੇਖਦੇ ਹੋਵੋਗੇ ਕਿ ਆਪਣੇ ਵਿਰੋਧੀਆਂ ਨੂੰ ਮਾਰਨ ਦੇ ਲਈ ਕੇਂਦਰ ਦੀ ਸਰਕਾਰ ਕੋਈ ਮਤਲਬ ਕਿ ਐਸਾ ਹੱਥਕੰਡਾ ਨਹੀਂ ਛੱਡ ਰਹੀ ਕਿ ਜਿਹੜੀ ਨਾ ਅਪਣਾਉਂਦੀ ਹੋਵੇ, ਚਾਹੇ ਉਹ ਈਡੀ ਦੀ ਦੁਰਵਰਤੋਂ ਹੋਵੇ, ਚਾਹੇ ਸੀਬੀਆਈ ਦੀ ਹੋਵੇ, ਚਾਹੇ ਸੈਬੀ ਦੀ ਹੋਵੇ, ਚਾਹੇ IT department ਦੀ ਹੋਵੇ। ਹਰ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਆਪਣੇ ਵਿਰੋਧੀਆਂ ਦਾ ਖਾਤਮਾ ਕਰਨ 'ਚ ਲੱਗੇ ਵੱਖ-ਵੱਖ ਸਟੇਟਾਂ ਦੇ ਵਿੱਚ, ਐਦਾਂ ਹੀ ਪੰਜਾਬ ਦੇ ਅੰਦਰ। ਤਾਂ ਜਿਹੜੇ ਪੰਜਾਬ ਦੀ ਐਦਾਂ ਹੀ ਪੰਜਾਬ ਦੀ ਜਿਹੜੀ ਸਰਕਾਰ ਆ, ਤੁਸੀਂ ਦੇਖੋਗੇ ਕਿ ਕਿੰਨੇ ਕਾਂਗਰਸ ਦੇ ਲੋਕਾਂ ਦੇ ਜਿਹੜੇ ਹੈਗੇ ਝੂਠੇ ਪਰਚੇ ਜਿਹੜੇ ਦਰਜ ਕੀਤੇ ਆ। ਤਾਂ ਚਾਹੇ ਉਹ ਸਟੇਟ ਦੇ ਸਾਡੇ ਮਤਲਬ ਕਿ ਸਾਬਕਾ ਮਿਨਿਸਟਰ ਸਾਹਿਬਾਨ ਨੇ, ਚਾਹੇ ਮੌਜੂਦਾ ਐਮਐਲਏ ਨੇ, ਚਾਹੇ ਇੱਥੇ ਤੱਕ ਕੀ ਕਹੀਏ ਕਿ ਸਾਡਾ ਜਿਹੜਾ ਸਭ ਤੋਂ ਵੱਡੀ ਪੋਸਟ ਸੰਵਿਧਾਨਕ ਤੌਰ ਤੇ ਹੁੰਦੀ ਹੈ ਲੀਡਰ ਆਫ the opposition ਹੈ ਜੀ, ਸਾਹਿਬ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦੇ ਪਰਚਾ ਦਰਜ ਕੀਤਾ ਔਰ ਬਿਨਾਂ ਮਤਲਬ ਤੋਂ ਪਰਚਾ ਦਰਜ ਕੀਤਾ। ਤੇ ਇਸੇ ਤਰੀਕੇ ਦੇ ਨਾਲ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਕਾਂਗਰਸ ਦੇ ਲੀਡਰ ਨੇ ਉਹਨਾਂ ਤੇ, ਬਲਾਕਾਂ ਦੇ ਵਿੱਚ, ਹਰ ਥਾਂ ਦੇ ਉੱਤੇ ਕੰਨ ਪੱਕ ਗਏ ਸੁਣ ਸੁਣ ਕੇ ਕਿ ਇੰਨਾ ਮਤਲਬ ਕਹਿਣ ਦਾ ਵੀ ਜਿਹੜਾ ਹੈਗਾ ਤਸ਼ੱਦਦ ਪਿਛਲੇ ਲਗਭਗ 3.25 ਸਾਲ ਤੋਂ ਕਾਂਗਰਸ ਦੇ ਵਰਕਰ ਤੇ ਢਾਇਆ ਜਾ ਰਿਹਾ ਹੈਗਾ। ਸੋ ਲੋਕ ਅੱਜ ਇਹ ਗੁੱਸੇ ਦਾ ਪ੍ਰਗਟਾਵਾ ਕੱਢਣ ਦੇ ਲਈ ਤੁਸੀਂ ਤਿਆਰ ਬੈਠੇ ਹੈਗੇ ਆ। ਅਤੇ ਤੁਸੀਂ ਦੇਖਿਓ ਕਿ ਜਿੰਨੀ ਠੀਕ ਆ ਗੁੰਮਰਾਹ ਹੋਏ 2022 ਦੀਆਂ ਚੋਣਾਂ 'ਚ ਪੰਜਾਬ ਦੇ ਲੋਕ ਗੁੰਮਰਾਹ ਹੋ ਕੇ, ਜਿੱਥੇ ਉਹਨਾਂ ਨੇ ਠੀਕ ਆ ਸਾਡੇ ਲੀਡਰਸ਼ਿਪ ਦਾ ਤਾਂ ਨੁਕਸਾਨ ਕੀਤਾ ਕੀਤਾ, ਉਹਨਾਂ ਨੇ ਨਿੱਜੀ ਤੌਰ ਤੇ ਆਪਣਾ ਵੀ ਕੀਤਾ। ਅੱਜ ਉਹ ਮਹਿਸੂਸ ਕਰਦੇ ਆ ਕਿ ਸਾਡੇ ਤੋਂ ਬੜੀ ਭਾਰੀ ਜਿਹੜੀ ਗਲਤੀ ਹੋਈ ਹੈ ਔਰ ਉਹ ਗਲਤੀ ਦਾ ਜਿਹੜਾ ਇਹਨਾਂ ਨੇ ਬਦਲਾ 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 ਕਿਹਾ ਸੀ ਨਾ, ਉਹਦਾ ਬਦਲਾ ਲੈਣ ਦੇ ਲਈ ਪੰਜਾਬ ਦੇ ਲੋਕ ਤਿਆਰ ਬੈਠੇ ਆ ਕਿ ਸਾਨੂੰ ਗੁੰਮਰਾਹ ਕੀਤਾ ਗਿਆ। ਤੁਸੀਂ ਇਹ ਦੇਖੋ ਕਿ ਜਿਹੜੇ ਇਹਨਾਂ ਦੇ 92 ਐਮਐਲਏ ਉਦੋਂ ਬਣ ਕੇ ਗਏ ਸੀ, ਮੈਨੂੰ ਨਹੀਂ ਲੱਗਦਾ ਕਿ ਇਹ 2027 ਦੀਆਂ ਚੋਣਾਂ 'ਚ ਕੋਈ 9 ਵੀ ਇਹਨਾਂ ਦੇ ਬੰਦੇ ਜਿੱਤ ਕੇ ਆ ਜਾਣ। ਤਾਂ ਇਸ ਤਰੀਕੇ ਦੇ ਨਾਲ ਜਿਹੜੇ ਲੋਕ ਤਿਆਰੀ 'ਚ ਬੈਠੇ ਆ। ਸੋ ਬਾਕੀ ਜਿਹੜੀਆਂ ਜ਼ਿਆਦਾ ਗੱਲਾਂ ਨੇ ਉਹ ਸੰਗਰੂਰ ਵਿਖੇ ਕੀਤੀਆਂ ਜਾਣਗੀਆਂ। ਇਹ ਤੋਂ ਇਲਾਵਾ ਇੱਕ ਵੱਡਾ ਪ੍ਰੋਗਰਾਮ ਅਸੀਂ ਜਿਹੜਾ 17 ਤਰੀਕ ਦੀ ਉਹ ਜ਼ਿਲ੍ਹੇ ਦੀ ਜਿਹੜੀ ਰੈਲੀ ਹੈ ਤੇ ਰਿਹਾ, ਤੇ ਉਸ ਦਿਨ ਤੁਹਾਨੂੰ ਵੀ ਬੇਨਤੀ ਹੈ ਕਿ ਵੱਧ ਤੋਂ ਵੱਧ ਤੁਸੀਂ ਆਓ, ਤੁਹਾਡਾ ਸਹਿਯੋਗ ਸਾਨੂੰ ਚਾਹੀਦਾ, ਕਿਉਂਕਿ ਜਿੰਨਾ ਤਸ਼ੱਦਦ ਅੱਜ ਪੰਜਾਬ ਦੇ ਲੋਕਾਂ ਤੇ, ਚਾਹੇ ਉਹ ਕਿਸਾਨ ਨੇ, ਮਜ਼ਦੂਰ ਨੇ, ਵਪਾਰੀ ਵਰਗ ਆ, ਚਾਹੇ ਮੁਲਾਜ਼ਮ ਨੇ, ਸਾਰਿਆਂ ਤੇ ਜਿਹੜਾ ਕੀਤਾ ਜਾ ਰਿਹਾ, ਜੇ ਤੁਹਾਡਾ ਸਾਥ ਨਾ ਹੁੰਦਾ ਹੋ ਸਕਦਾ ਕਿ ਹੋਰ ਵੀ ਬਹੁਤ ਭਾਰੀ ਨੁਕਸਾਨ ਪੰਜਾਬ ਦੇ ਅੰਦਰ ਹੋ ਜਾਂਦਾ। ਇਸ ਲਈ ਮੀਡੀਆ ਦਾ ਬੜਾ ਵੱਡਾ ਰੋਲ ਜਿਹੜਾ ਇਹ ਰਿਹਾ। ਸੋ ਤੁਹਾਡਾ ਵੀ ਬੜਾ thanks ਹੈਗਾ ਤੇ ਉਸ ਦਿਨ ਵੱਧ ਤੋਂ ਵੱਧ ਆਓ ਤੁਸੀਂ। Thank you.
Organisations ਨੇ, ਡਿਸਟ੍ਰਿਕਟ ਮਹਿਲਾ ਕਾਂਗਰਸ ਤੋਂ ਸਾਡੀਆਂ ਸਤਿਕਾਰਯੋਗ ਭੈਣਾਂ, ਐਸਸੀ ਸੈੱਲ ਤੋਂ, ਬੀਸੀ ਸੈੱਲ ਤੋਂ, ਇੰਟਕ ਤੋਂ, ਜਾਂ ਬਾਕੀ ਦੀਆਂ ਵੀ, ਜੇ ਕਿਸਾਨ ਦਲ ਤੋਂ ਜਾਂ ਸਾਡਾ ਮਜ਼ਦੂਰ ਸੰਗਠਨ, ਜਿੰਨੇ ਵੀ ਸਤਿਕਾਰਯੋਗ, ਜਿਨ੍ਹਾਂ ਦੇ ਵਿੱਚ ਸਰਦਾਰ ਜਸਪਾਲ ਸਿੰਘ ਜੀ ਜਟਾਣਾ, ਸਾਡੇ ਡਿਸਟ੍ਰਿਕਟ ਕਾਂਗਰਸ ਕਮੇਟੀ ਬਠਿੰਡਾ ਰੂਰਲ ਦੇ ਪ੍ਰਧਾਨ ਅਤੇ ਸ੍ਰੀ ਰਾਜਨ ਗਰਗ ਜੀ, ਡਿਸਟ੍ਰਿਕਟ ਕਾਂਗਰਸ ਕਮੇਟੀ ਅਰਬਨ ਬਠਿੰਡਾ ਦੇ ਪ੍ਰਧਾਨ ਅਤੇ ਕਾਂਗਰਸ ਪਾਰਟੀ ਦੇ ਬਹੁਤ ਹੀ ਸਤਿਕਾਰਯੋਗ, ਮਿਹਨਤੀ ਤੇ ਨਿਧੜਕ ਆਗੂ ਸਾਬਕਾ ਮਿਨਿਸਟਰ ਸਰਦਾਰ ਗੁਰਪ੍ਰੀਤ ਸਿੰਘ ਕਾਂਗੜ ਜੀ, ਸਰਦਾਰ ਗੁਰਜੰਟ ਸਿੰਘ ਜੀ, ਐਕਸ ਐਮਐਲਏ ਸਾਹਿਬ ਵਾਲੀ, ਐਕਸ ਐਮਐਲਏ ਸਾਹਿਬ ਭੁਪਿੰਦਰ ਸਿੰਘ ਜੀ ਗੋਰਾ, ਮਹਿੰਦਰ, ਮਹਿਲਾ ਕਾਂਗਰਸ ਤੋਂ ਸਾਡੀਆਂ ਭੈਣਾਂ ਰਵਿੰਦਰ ਕੋਟਭਾਈ ਜੀ, ਸਾਡੇ ਜੋ ਪ੍ਰੀਤਮ ਸਿੰਘ ਕੋਟਭਾਈ ਜੀ ਐਕਸ ਐਮਐਲਏ ਨੇ, ਉਹਨਾਂ ਦੇ ਸੁਪੁੱਤਰ ਅਤੇ ਜੀ ਮਹਿੰਦਰ ਭੋਲਾ ਜੀ ਅਤੇ ਬਲਜਿੰਦਰ ਠੇਕੇਦਾਰ ਜੀ। ਤੇ ਮਾਫ ਕਰਨਾ, ਕਈਆਂ ਦੇ ਨੂੰ ਮੈਂ ਨਿੱਜੀ ਤੌਰ ਤੇ ਮੈਂ ਮਾਫੀ ਮੰਗਦਾ, ਕਿਉਂਕਿ ਜਿਹੜਾ ਅੱਜ ਦੇ ਪ੍ਰੋਗਰਾਮ ਮੈਂ ਇਸ ਕਰਕੇ ਪਹਿਲਾਂ ਬੋਲਿਆ ਕਿ ਮੈਂ ਪ੍ਰੋਗਰਾਮ ਦੇ ਉਸ ਪ੍ਰੋਗਰਾਮ ਦੇ ਅੰਦਰ ਰਹਿ ਕੇ ਗੱਲ ਕਰਾਂ, ਇਹ ਤੋਂ ਬਾਹਰ ਜਾਣ ਦੀ ਖੇਚਲ ਨਾ ਕਰਨ, ਕਿਉਂਕਿ ਅੱਜ ਦਾ ਜਿਹੜਾ ਮੇਨ ਸਾਡਾ ਜਿਹੜਾ ਪ੍ਰੋਗਰਾਮ ਹੈ, ਕਿਉਂਕਿ ਕੁਝ ਦਿਨ ਪਹਿਲਾਂ ਅਹਿਮਦਾਬਾਦ ਵਿਖੇ ਆਲ ਇੰਡੀਆ ਕਾਂਗਰਸ ਕਮੇਟੀ ਦਾ ਸੈਸ਼ਨ ਹੋਇਆ ਸੀ। ਉਸ ਸੈਸ਼ਨ ਦੇ ਵਿੱਚ ਸੰਗਠਨ ਨੂੰ ਲੈ ਕੇ ਜਾਂ ਜੋ ਸਮੁੱਚੇ ਜਿਹੜਾ ਅੱਜ ਮਾਨਯੋਗ ਅਦਾਲਤਾਂ ਨੂੰ ਦੀ ਤੋਹੀਨ ਕੀਤੀ ਜਾ ਰਹੀ ਹੈ ਜਾਂ ਇੱਥੇ ਆਪਣੇ ਵਿਰੋਧੀਆਂ
ਤੇ ਵਿਰਾਜਮਾਨ ਸਨਮਾਨਿਤ ਮੰਚ, ਸਾਹਮਣੇ ਬੈਠੇ ਦਰਜਾ ਬਦਰਜਾ ਕਾਂਗਰਸ ਪਾਰਟੀ ਦੀ ਜਿੰਦ ਜਾਨ ਤੇ ਰੀੜ੍ਹ ਦੀ ਹੱਡੀ, ਸਾਰੇ ਹੀ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਦਾ ਜੇ ਮੈਂ ਨਾਮ ਨਾ ਵੀ ਲਵਾਂ ਤਾਂ ਸ਼ਾਇਦ ਉਹ ਨਾਮ ਦੇ ਮੁਹਤਾਜ ਨਹੀਂ, ਕਿਉਂਕਿ ਉਹਨਾਂ ਨੂੰ ਪੂਰੇ ਜ਼ਿਲ੍ਹੇ ਦੀ ਕਣ ਕਣ ਜਾਣਦਾ ਹੈ। ਸਭ ਤੋਂ ਪਹਿਲਾਂ ਜੈ ਕਾਂਗਰਸ, ਵਿਜੇ ਕਾਂਗਰਸ। ਵਿਜੇ ਕਾਂਗਰਸ ਤਾਂ ਹੋਊਗੀ ਜੇ ਆਪਾਂ ਜਵਾਬ ਦੇਵਾਂਗੇ। ਜੈ ਕਾਂਗਰਸ, ਵਿਜੇ ਕਾਂਗਰਸ। ਇਹ ਨਾਰਾ ਆਲ ਇੰਡੀਆ ਕਾਂਗਰਸ ਕਮੇਟੀ ਤੋਂ ਜਦੋਂ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ ਖੜਗੇ ਸਾਹਿਬ ਤੇ ਰਾਹੁਲ ਗਾਂਧੀ ਜੀ ਨੇ ਚਲਾਈ, ਉੱਥੇ ਕੀਤੀ ਪੂਰੇ ਹਿੰਦੁਸਤਾਨ ਦੀ, ਉੱਥੋਂ ਮਿਲਿਆ ਸੀ।
ਇਸ ਕਰਕੇ ਜੋ ਸਾਡੇ
ਔਰ ਨਾਲ ਨਾਲ 17 ਨੂੰ ਵੀ ਜਿਹੜੀ ਸਾਡੀ ਜ਼ਿਲ੍ਹਾ ਪੱਧਰੀ ਰੈਲੀ ਹੈ, ਉਹਦਾ ਵੀ ਜਿਹੜਾ ਪ੍ਰਭਾਵ ਹੈ ਪੂਰੇ ਇਲਾਕੇ ਵਿੱਚ, ਪੂਰੇ ਜ਼ਿਲ੍ਹੇ ਵਿੱਚ ਬਹੁਤ ਵੱਡਾ ਇਕੱਠ ਕਰਕੇ ਅਸੀਂ ਜ਼ਰੂਰ ਉਸ ਗੱਲ ਤੇ ਪਹਿਰਾ ਦੇਣਾ। ਔਰ ਪਹੁੰਚੀ ਹੋਈ ਸਟੇਜ ਤੇ ਬੈਠੀ ਹੋਈ ਸਾਰੀ ਸਾਡੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ, ਐਮਐਲਏ ਸਾਹਿਬਾਨ, ਸਾਬਕਾ ਐਮਐਲਏ ਸਾਹਿਬਾਨ, ਹਲਕਾ ਇੰਚਾਰਜ ਤੇ ਖਾਸ ਕਰਕੇ ਸਾਡੇ ਬਲਾਕ ਪ੍ਰਧਾਨ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸੰਮਤੀ ਮੈਂਬਰ, ਕੁੱਲ ਯੂਥ ਕਾਂਗਰਸ, ਕਾਂਗਰਸ ਪਾਰਟੀ ਦੀ ਲੀਡਰਸ਼ਿਪ, ਸਾਰਿਆਂ ਦਾ ਧੰਨਵਾਦ। ਔਰ ਮੈਂ ਮਾਫੀ ਚਾਹੁੰਦਾ ਕਿਉਂਕਿ ਮੇਰੇ ਸਾਹਮਣੇ ਬਹੁਤ ਐਸੀ ਲੀਡਰਸ਼ਿਪ ਬੈਠੀ ਹੈ ਜਿਨ੍ਹਾਂ ਦਾ ਮੈਂ ਸਮਝਦਾ ਸਥਾਨ ਸਟੇਜ ਤੇ ਹੋਣਾ ਚਾਹੀਦਾ ਸੀ। ਮਾਫੀ ਇਸ ਗੱਲ ਦੀ ਕਿਉਂਕਿ ਅੱਜ ਇਹ ਜਿਹੜਾ ਪ੍ਰੋਗਰਾਮ ਸੂਬੇ ਦੀ ਕਾਂਗਰਸ ਪਾਰਟੀ ਹੰਭਲਾ ਮਾਰੇ, ਤਾਂ ਕਿ ਜਿਸ ਕਿਸਮ ਦੀ ਰਾਜਨੀਤੀ ਅੱਜ ਦੇਸ਼ ਵਿੱਚ ਧਰਮ ਦੇ ਆਧਾਰ ਤੇ ਦੇਸ਼ ਨੂੰ ਵੰਡਿਆ ਜਾ ਰਿਹਾ ਹੈ, ਇਹਨੂੰ ਰੋਕਿਆ ਜਾ ਸਕੇ। ਇਸੇ ਸੰਬੰਧ ਵਿੱਚ ਰੈਲੀ ਰੱਖੀ ਗਈ ਹੈ। ਮੇਰੀ ਬੇਨਤੀ ਹੈ ਕਿ ਆਪਾਂ ਬਠਿੰਡੇ ਜ਼ਿਲ੍ਹੇ ਤੋਂ ਵੱਧ ਤੋਂ ਵੱਧ
ਇਕੱਤਰਤਾ ਕਰਕੇ, ਵੱਧ ਤੋਂ ਵੱਧ ਇਕੱਠ ਲੈ ਕੇ
11 ਤਰੀਕ ਦੀ ਰੈਲੀ ਵਿੱਚ ਆਪਾਂ ਸੰਗਰੂਰ ਪਹੁੰਚਣਾ। ਔਰ
ਮੈਨੂੰ ਜਿਵੇਂ ਹੁਕਮ ਕੀਤਾ ਹੈ ਕੰਬੋਜ ਸਾਹਿਬ ਨੇ,
ਮੇਰੀ ਬੇਨਤੀ ਹੈ ਹਲਕਾ ਵਾਈਜ਼ ਸਾਰਿਆਂ ਨੂੰ ਬਈ,
ਕੰਬੋਜ ਸਾਹਿਬ ਦਾ ਹੁਕਮ ਹੈ ਕਿ
8 ਬੱਸਾਂ ਘੱਟੋ ਘੱਟ ਲੈ ਕੇ ਜਾਣੀਆਂ।